ਹਾਂਜੀ, SKM ਨੇ Dallewall ਦੀ ਵਿਗੜਦੀ ਸਿਹਤ ਤੇ ਜਿਹੜੀ ਉਹ ਬਹੁਤ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਅਗਰ Dallewall ਨੂੰ ਕੁਝ ਹੁੰਦਾ ਤਾਂ ਮੋਦੀ ਦੇ ਨਾਲ ਨਾਲ ਹਰਿਆਣੇ ਦਾ CM ਜਿਹੜਾ ਉਹ ਵੀ ਜ਼ਿੰਮੇਵਾਰ ਹੋਏਗਾ। ਸੋ ਜਿਹੜਾ 21 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ Dallewall ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਅਤੇ ਉੱਧਰ ਕਿਸਾਨ ਲੀਡਰਾਂ ਨੂੰ ਭਾਵੁਕ ਕਰਦੀ ਇੱਕ ਚਿੱਠੀ ਸਰਵਣ ਸਿੰਘ ਪੰਧੇਰ ਨੇ ਲਿਖੀ ਹੈ। ਉਹਨਾਂ ਨੇ ਕਿਹਾ ਕਿ ਖੇਤੀ ਸੈਕਟਰ ਨੂੰ ਬਚਾਉਣ ਲਈ, ਕਾਰਪੋਰੇਟ ਤੋਂ ਬਚਾਉਣ ਲਈ ਸਾਨੂੰ ਸਭ ਨੂੰ ਇਕੱਠਾ ਹੋਣਾ ਪਵੇਗਾ। SKM ਦੀਆਂ ਜਥੇਬੰਦੀਆਂ ਨੂੰ ਸਰਵਣ ਸਿੰਘ ਪੰਧੇਰ ਨੇ ਭਾਵੁਕ ਕਰ ਦੇਣ ਵਾਲੀ ਇੱਕ ਚਿੱਠੀ ਲਿਖੀ ਹੈ। ਅੰਦੋਲਨ ਦੀ ਜਿੱਤ ਸਾਡਾ ਏਕਾ ਪੱਕੀ ਕਰੇਗਾ, ਇਹ ਚਿੱਠੀ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੈ। ਅਤੇ ਉੱਥੇ ਹੀ ਸਰਦਾਰ ਜਗਜੀਤ ਸਿੰਘ Dallewall ਆ ਜਿਹੜੇ, ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਤਕਰੀਬਨ ਸਾਰੇ ਭਾਰਤ ਦੇ ਵਿੱਚ, ਜਿਹਦੇ ਵਿੱਚ ਹਰਿਆਣਾ ਸਭ ਤੋਂ ਅੱਗੇ ਹੈ, ਉੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਕਿਸਾਨਾਂ ਦੀ ਜਿੱਤ ਲਈ, ਫਾਰਮਰ ਦੀ ਸਪੋਰਟ ਵਾਸਤੇ ਥਾਂ ਥਾਂ 'ਤੇ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ। ਉੱਥੇ ਜਿਹੜੇ ਲੀਡਰ ਆ ਉਹ ਵੀ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜੀ ਅਤੇ ਹੋਰ ਲੀਡਰਾਂ ਦੇ ਨਾਲ ਉਹ ਅੱਜ ਉੱਥੇ ਪਹੁੰਚੇ ਨੇ khanori boder 'ਤੇ। ਉਹਨਾਂ ਨੇ ਹਾਲ ਚਾਲ ਜਾਣਿਆ ਸਰਦਾਰ ਜਗਜੀਤ ਸਿੰਘ Dallewall ਜੀ ਦਾ, ਅਤੇ ਉਹਨਾਂ ਦੇ ਨਾਲ ਨਾਲ ਹੋਰ ਕਲਾਕਾਰ ਜਿਹੜੇ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਅਤੇ Dallewall ਦਾ ਜਿਹੜਾ ਆ, ਪੰਜਾਬ ਨੂੰ ਤਾਂ ਕਾਫੀ ਹੱਦ ਤੱਕ ਜਿਹੜੀ ਉਹ MSP ਮਿਲ ਰਹੀ ਹੈ, ਪਰ ਪੰਜਾਬ ਦਾ ਮੁੱਢ ਤੋਂ ਸੁਭਾਅ ਰਿਹਾ ਆ ਕਿ ਉਹ ਲੋਕਾਂ ਦੇ ਨਾਲ ਖੜ੍ਹਦਾ ਰਿਹਾ ਹੈ। ਅਤੇ ਅੱਜ ਖੜ੍ਹਨ ਦੀ ਵਾਰੀ ਹੈ ਕਲਗੀਧਰ ਪਾਤਸ਼ਾਹ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਆਪਣਾ ਸੀਸ ਜਿਹੜਾ ਆ ਉਹ ਭੇਟ ਕੀਤਾ ਸੀ ਹਿੰਦੁਸਤਾਨ ਦੇ ਲਈ। ਅਤੇ ਅੱਜ ਸਰਦਾਰ ਜਗਜੀਤ ਸਿੰਘ Dallewall ਉਹ ਮਰਨ ਵਰਤ 'ਤੇ ਬੈਠੇ ਨੇ। ਉਹ ਸਾਰੇ ਦੇਸ਼ ਦੇ ਕਿਸਾਨਾਂ ਲਈ MSP ਚਾਹੁੰਦੇ ਨੇ, ਕਿਉਂਕਿ ਪੰਜਾਬ ਨੂੰ ਤਾਂ ਕਾਫੀ ਫਸਲਾਂ 'ਤੇ ਜਿਹੜੀ MSP ਮਿਲ ਰਹੀ ਹੈ, ਜਦ ਕਿ ਬਾਕੀ ਸੂਬਿਆਂ ਦੇ ਵਿੱਚ ਜਿਹੜੀ MSP ਨਹੀਂ ਮਿਲ ਰਹੀ। ਉਹ ਸਾਰੇ ਕਿਸਾਨਾਂ ਨੂੰ, ਭਾਰਤ ਦੇ ਸਾਰੇ ਕਿਸਾਨਾਂ ਲਈ MSP ਚਾਹੁੰਦੇ ਨੇ। ਇਸ ਲਈ ਉਹ ਮਰਨ ਵਰਤ 'ਤੇ ਬੈਠੇ ਨੇ, ਆਪਣੀ ਜ਼ਿੰਦਗੀ ਨੂੰ ਜਿਹੜਾ ਦਾਅ 'ਤੇ ਉਹਨਾਂ ਨੇ ਲਾਇਆ ਹੋਇਆ। ਅੱਜ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਆ ਕਿ ਮੇਰੀ ਫਿਕਰ ਨਾ ਕਰੋ, ਅਤੇ ਆਪਣੇ ਖੂਨ ਦੇ ਨਾਲ ਉਹਨਾਂ ਨੇ ਮੋਦੀ ਨੂੰ ਚਿੱਠੀ ਵੀ ਲਿਖੀ ਹੈ। ਅਤੇ 21 ਦਿਨਾਂ ਤੋਂ ਉਹ ਮਰਨ ਵਰਤ 'ਤੇ ਬੈਠੇ ਹੋਏ ਨੇ ਅਤੇ ਕਿਸੇ ਵੀ ਮੈਡੀਕਲ ਟਰੀਟਮੈਂਟ ਲੈਣ ਤੋਂ ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਜੇ ਉਹ ਕਿਸਾਨਾਂ ਲਈ ਲਾ ਦੇਵਾਂ ਤਾਂ ਇਹ ਮੇਰੇ ਲਈ ਇੱਕ ਬੜੀ ਫਖਰ ਵਾਲੀ ਗੱਲ ਹੋਏਗੀ। ਅਤੇ ਉਹਨਾਂ ਦੇ ਮਗਰ ਬਹੁਤ ਲੰਬੀ ਲਾਈਨ ਆ ਜਿਹੜੀ ਵੀ ਅਸੀਂ ਮਰਨ ਵਰਤ 'ਤੇ ਬੈਠਣ ਨੂੰ ਤਿਆਰ ਹਾਂ ਜਗਜੀਤ ਸਿੰਘ Dallewall ਤੋਂ ਮਗਰੋਂ। ਅਤੇ ਕਿਉਂਕਿ ਬਹੁਤ ਮਸਲਾ ਜਿਹੜਾ ਉਹ ਭਖਦਾ ਜਾ ਰਿਹਾ ਆ ਅਤੇ ਬਹੁਤ ਸਾਰੇ ਜਿਹੜੇ ਲੀਡਰ ਆ, ਬੱਬੂ ਮਾਨ ਦੇ ਮਗਰੋਂ R Nait ਹੁਣੀ ਜਿਹੜੇ ਆ, ਉਹ ਵੀ ਸਰਦਾਰ ਜਗਜੀਤ ਸਿੰਘ Dallewall ਦਾ ਜਿਹੜਾ ਉਹਨਾਂ ਨੇ ਹਾਲ ਚਾਲ ਪੁੱਛਿਆ ਹੈ। ਸੋ ਮਸਲਾ ਜਿਹੜਾ ਆ ਉਹ ਬਹੁਤ ਗਰਮ ਹੁੰਦਾ ਜਾ ਰਿਹਾ ਹੈ। ਸਾਰੀਆਂ SKM ਦੀਆਂ ਜਥੇਬੰਦੀਆਂ ਜਿਹੜੀਆਂ, ਉਹਨਾਂ ਨੇ 24 ਤਰੀਕ ਨੂੰ ਮੀਟਿੰਗ ਜਿਹੜੀ ਸੱਦ ਲਈ ਹੈ। ਸਰਦਾਰ ਰੁਲਦੂ ਸਿੰਘ ਮਾਨਸਾ ਜਿਹੜੇ ਉਹ ਇਸ ਮੋਰਚੇ ਦੇ ਖਿਲਾਫ ਸਨ ਅਤੇ ਉਹਨਾਂ ਨੇ ਵੀ ਅੱਜ ਬਿਆਨ ਦਿੱਤਾ ਆ ਕਿ ਅਗਰ 24 ਤਰੀਕ ਨੂੰ SKM ਦੀ ਮੀਟਿੰਗ ਦੇ ਵਿੱਚ ਜੋ ਵੀ ਫੈਸਲਾ ਹੋਏਗਾ, ਮੈਨੂੰ ਮਨਜ਼ੂਰ ਹੋਏਗਾ। ਅਤੇ ਉਹਨਾਂ ਨੇ ਕਿਹਾ ਆ ਕਿ ਅੰਦੋਲਨ ਜਿਹੜਾ ਉਹ ਫਸ ਗਿਆ ਆ ਅਤੇ ਉਸ ਨੂੰ ਹੁਣ ਖਿੱਚਿਆ ਨਹੀਂ ਜਾ ਰਿਹਾ, ਇਸ ਲਈ ਸਾਰਾ SKM ਜਿਹੜਾ ਆ ਉਹ ਇਕੱਠਾ ਹੋਏਗਾ। ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਉਹ ਸਾਰਾ ਜਿਹੜਾ ਆ ਇਕੱਠਾ ਹੋ ਕੇ ਹੰਭਲਾ ਮਾਰੇਗਾ, ਤਾਂ ਕਿ ਕਾਰਪੋਰੇਟ ਨੂੰ ਜਿਹੜਾ ਆ ਉਹ ਇਸ ਖੇਤੀ ਸੈਕਟਰ ਤੋਂ ਬਾਹਰ ਰੱਖਿਆ ਜਾ ਸਕੇ, ਕਿਉਂਕਿ ਜੇ ਖੇਤੀ ਸੈਕਟਰ ਕਾਰਪੋਰੇਟ ਦੇ ਹੱਥ ਆ ਗਿਆ ਅਤੇ ਆਪਾਂ ਨੂੰ ਪਤਾ, ਆਪਾਂ ਬਾਹਰਲੀਆਂ ਕੰਟਰੀਆਂ ਦਾ ਜੋ ਹਾਲ ਦੇਖਦੇ ਕਿ ਉੱਥੇ ਫੂਡ ਕਿੰਨਾ ਮਹਿੰਗਾ ਹੈਗਾ, ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਕਿੰਨੀਆਂ ਮਹਿੰਗੀਆਂ ਹੈਗੀਆਂ। ਯੂਰਪ ਦੇ ਕਿਸਾਨ ਜਿਹੜੇ ਆ ਉਹ ਵੀ ਜਾਗੇ ਆ, ਕਿਉਂਕਿ ਜਿਹੜਾ ਪਿਛਲਾ ਕਿਸਾਨ ਅੰਦੋਲਨ ਸੀ ਉਹਨੇ ਸਾਰੇ ਦੇਸ਼ ਦੇ ਨਾਲ ਨਾਲ ਸਾਰੇ ਵਰਲਡ ਦੇ ਵਿੱਚ ਉਹ ਆਵਾਜ਼ ਜਿਹੜੀ ਆ ਗਈ ਆ ਕਿ ਵਾਕਿਆ ਕਿਸਾਨਾਂ ਦੇ ਨਾਲ ਜਿਹੜਾ ਉਹ ਬਹੁਤ ਧੱਕਾ ਹੋ ਰਿਹਾ ਆ। ਸਾਡੇ ਕੋਲੋਂ ਚੀਜ਼ ਜਿਹੜੀ ਆ ਉਹ 2 ਰੁਪਏ ਖਰੀਦੀ ਜਾਂਦੀ ਆ, ਉਹਨੂੰ ਮਾਰਕੀਟ ਦੇ ਵਿੱਚ 100 ਤੋਂ 150 ਤੇ 200 300 ਤੱਕ ਵੇਚਿਆ ਜਾ ਰਿਹਾ ਹੈ। ਇੱਕ ਆਲੂ ਨੂੰ ਲਿਫਾਫੇ ਦੇ ਵਿੱਚ ਬੰਦ ਕਰਕੇ ਉਸ ਨੂੰ ਕਿੰਨੇ ਰੁਪਏ ਦਾ ਵੇਚਿਆ ਜਾ ਰਿਹਾ ਹੈ। ਇਸ ਲਈ ਕਿਸਾਨਾਂ ਦੇ ਨਾਲ ਜਿਹੜਾ ਉਹ ਬਹੁਤ ਵੱਡਾ ਧੱਕਾ ਆ, ਕਿਉਂਕਿ ਜਿੰਨਾ ਉਹਨਾਂ ਦੀ ਲਾਗਤ ਹੁੰਦੀ ਹੈ ਓਨਾ ਉਹਨਾਂ ਨੂੰ ਮੁੱਲ ਉਹ ਚੀਜ਼ ਦਾ ਨਹੀਂ ਮਿਲਦਾ, ਜਦ ਕਿ ਵਪਾਰੀ ਵਰਗ ਆ ਜਿਹੜਾ ਕਾਰਪੋਰੇਟ ਘਰਾਣਾ ਆ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮੁਨਾਫਾ ਉਹ ਕਮਾ ਰਿਹਾ ਆ। ਸੋ MSP ਜਿਹੜਾ ਆ, ਸਮਰਥਨ ਮੁੱਲ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ, ਉਹ 'ਤੇ ਜੇ ਗਰੰਟੀ ਕਾਨੂੰਨ ਬਣਿਆ ਹੋਏਗਾ ਅਤੇ ਸਭ ਨੂੰ ਪਤਾ ਹੋਏਗਾ ਕਿ ਅਸੀਂ ਆਹ ਫਸਲ ਬੀਜਣੀ ਆ, ਇਹ ਫਸਲ ਦਾ ਮਾਰਕੀਟ ਦੇ ਵਿੱਚ ਆਹ ਰੇਟ ਆ, ਅਤੇ ਆਪਾਂ ਨੂੰ ਵੀ ਪਤਾ ਹੋਏਗਾ ਕਿ ਕਣਕ ਦਾ ਮਾਰਕੀਟ ਦੇ ਵਿੱਚ ਕੀ ਰੇਟ ਆ ਅਤੇ ਸਾਨੂੰ ਆਟਾ ਕੀ ਰੇਟ ਮਿਲ ਰਿਹਾ ਹੈ। ਹੁਣ ਆਪਾਂ ਥੈਲੀ ਬੰਦ ਆਟਾ ਲੈਂਦੇ ਹਾਂ, ਕਣਕ 20 ਤੋਂ 23 ਰੁਪਈਏ ਵਿਕਦੀ ਹੈ, ਜਿਹੜਾ ਕਣਕ ਦਾ ਆਟਾ ਆ ਉਹ 40 ਤੋਂ 45 ਰੁਪਈਏ ਜਿਹੜਾ ਮਾਰਕੀਟ ਦੇ ਵਿੱਚ ਵਿਕ ਰਿਹਾ ਆ ਵੱਖੋ ਵੱਖਰੀਆਂ ਕੰਪਨੀਆਂ ਦਾ। ਸੋ ਜੇ ਹਰ ਇੱਕ ਚੀਜ਼ ਦਾ ਰੇਟ ਜਿਹੜਾ ਆ, ਆਲੂ ਦਾ ਰੇਟ ਪਤਾ ਵੀ ਹੁਣ 8 ਤੋਂ 10 ਰੁਪਏ ਆ, ਪਰ ਮਾਰਕੀਟ ਦੇ ਵਿੱਚ 40 ਤੋਂ 50 ਰੁਪਏ ਵਿਕ ਰਿਹਾ ਹੈ ਨਾ। ਇਸ ਲਈ ਜਿਹੜਾ ਇਹ ਗਰੰਟੀ ਕਾਨੂੰਨ ਆ, ਜੇ ਬਣ ਜਾਏਗਾ ਤਾਂ ਹਰ ਇੱਕ ਨੂੰ ਪਤਾ ਹੋਏਗਾ ਕਿ ਇਸ ਚੀਜ਼ ਦਾ ਆਹ ਰੇਟ ਹੈਗਾ ਆ। ਸੋ SKM ਜਿਹੜਾ ਆ ਉਹਨੇ 24 ਤਰੀਕ ਨੂੰ ਮੀਟਿੰਗ ਸੱਦ ਲਈ ਹੈ ਅਤੇ 24 ਤਰੀਕ ਦਾ ਜੋ ਵੀ ਫੈਸਲਾ ਹੋਏਗਾ। ਅੱਜ ਹਰਿਆਣੇ ਦੇ ਵਿੱਚ ਬਹੁਤ ਵੱਡਾ ਟਰੈਕਟਰ ਮਾਰਚ ਜਿਹੜਾ ਉਹ ਨਿਕਲ ਰਿਹਾ ਆ, ਪਰ ਗੁਰਨਾਮ ਸਿੰਘ ਚੜੂਨੀ ਜਿਹੜੇ ਆ ਉਹ ਇਸ ਮਾਰਚ ਤੋਂ ਬਾਹਰ ਨੇ ਅਤੇ ਉਹਨਾਂ ਦਾ ਕਹਿਣਾ ਸੀਗਾ ਕਿ ਮੈਨੂੰ ਇਸ ਬਾਰੇ ਕੁਝ ਦੱਸਿਆ ਨਹੀਂ ਗਿਆ, ਮੈਨੂੰ ਪਤਾ ਨਹੀਂ, ਪਰ ਮੈਂ ਮੋਰਚੇ ਦਾ ਹਰ ਇੱਕ ਤਰ੍ਹਾਂ ਜਿਹੜਾ ਉਹ ਸਮਰਥਨ ਕਰਾਂਗਾ, ਕਿਉਂਕਿ SKM ਦੇ ਨਾਲ ਨਾਲ ਹੁਣ ਸਾਰੇ ਜਿਹੜੇ ਹੈ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਜੁੜਨੀਆਂ ਸ਼ੁਰੂ ਹੋ ਜਾਣਗੀਆਂ। ਉੱਧਰ Dallewall ਦੀ ਜਿਹੜੀ ਸਿਹਤ ਹੈ ਉਹ ਬਹੁਤ ਨਾਜ਼ੁਕ ਬਣੀ ਹੋਈ ਹੈ, ਉਸ ਦੇ ਉੱਤੇ ਰਾਜਾ ਵੜਿੰਗ ਨੇ ਵੀ ਕਿਹਾ ਕਿ ਸਰਕਾਰਾਂ ਨੂੰ ਜਿਹੜੀ ਉਹ ਗੱਲ ਸੁਣਨੀ ਚਾਹੀਦੀ ਹੈ। ਸੋ ਬਹੁਤ ਜ਼ਿਆਦਾ ਜਿਹੜਾ ਆ ਉਹ ਕਿਸਾਨ ਜਿਹੜਾ ਆ ਦਿੱਲੀ ਜਾਣਾ ਚਾਹੁੰਦੇ ਆ, ਕਿਉਂਕਿ ਹਰਿਆਣੇ ਦੇ ਇੱਕ ਮੰਤਰੀ ਨੇ ਇਹ ਕਿਹਾ ਸੀ ਕਿ ਉਹਨਾਂ ਦੇ ਕੋਲ ਟਰੈਕਟਰ ਟਰਾਲੀਆਂ ਨੇ, ਉਹਨਾਂ ਦੇ ਮੋਡੀਫਾਈ ਕਰਾਏ ਹੋਏ ਟਰੈਕਟਰ ਨੇ, ਸੋ ਦਿੱਲੀ ਦੇ ਵਿੱਚ ਜਾਮ ਲੱਗ ਜਾਏਗਾ, ਇਸ ਕਰਕੇ ਹਰਿਆਣੇ ਦੇ ਵਿੱਚ ਉਹਨਾਂ ਨੂੰ ਰੋਕਿਆ ਹੋਇਆ। ਅਤੇ ਉਹਦਾ ਜਿਹੜਾ ਉਹ ਬਿਆਨ ਸੀਗਾ ਉਹਨੂੰ ਕਬੂਲ ਕਰਦੇ ਹੋਏ ਸਰਦਾਰ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਪੈਦਲ ਚਲੇ ਜਾਂਦੇ ਹਾਂ। 101 ਦਾ ਮਰਜੀਵੜਿਆਂ ਦਾ ਜਥਾ ਬਣਾ ਕੇ ਜਦੋਂ ਸਰਦਾਰ ਸਰਵਣ ਸਿੰਘ ਪੰਧੇਰ ਨੇ ਸ਼ੰਭੂ ਬਾਰਡਰ ਤੋਂ ਭੇਜਿਆ ਅਤੇ ਪੁਲਿਸ ਨੇ ਫਿਰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਜਿਹੜੀ ਹੈ ਉੱਥੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਲਵੋ, ਜੇ ਇਜਾਜ਼ਤ ਤੁਹਾਡੇ ਕੋਲ ਦਿੱਲੀ ਪੁਲਿਸ ਦੀ ਹੋਏਗੀ ਤਾਂ ਤੁਸੀਂ ਫਿਰ ਦਿੱਲੀ ਨੂੰ ਜਾ ਸਕਦੇ ਆ। ਇਹ ਤਾਂ ਕੋਈ ਤੁਕ ਨਹੀਂ ਬਣਦੀ ਕਿ ਸਾਡੇ ਕੋਲ 100 ਬੰਦੇ ਦੇ ਕੋਲ ਦਿੱਲੀ ਜਾਣ ਦੀ ਜਿਹੜੀ ਆ ਉਹ ਇਜਾਜ਼ਤ ਹੋਵੇ, ਉਹ ਵੀ ਪੈਦਲ ਜਾਣ ਲਈ। ਸੋ ਇਸ ਕਰਕੇ ਜਿਹੜਾ ਆ ਉਹ ਮਸਲਾ ਜਿਹੜਾ ਬੜਾ ਗੰਭੀਰ ਆ, ਕਿਉਂਕਿ ਉਹਨਾਂ ਦਾ ਜਿਹੜਾ ਬਿਆਨ ਸੀਗਾ, ਖੇਤੀਬਾੜੀ ਮੰਤਰੀ ਹਰਿਆਣੇ ਦੇ ਜਿਹੜੇ ਆ, ਉਹਨਾਂ ਨੇ ਕਿਹਾ ਸੀ ਕਿ ਉਹ ਟਰੈਕਟਰ ਟਰਾਲੀਆਂ ਤੋਂ ਬਿਨਾਂ ਜਾਣਾ ਚਾਹੁੰਦੇ ਤਾਂ ਉਹ ਜਾ ਸਕਦੇ ਨੇ, ਅਤੇ ਉਹਦਾ ਉਹ ਕਬੂਲ ਕੀਤਾ। ਅਤੇ ਸਰਵਣ ਸਿੰਘ ਪੰਧੇਰ ਨੇ ਜਦੋਂ ਜਥਾ ਬਣਾ ਕੇ ਭੇਜਿਆ ਤਾਂ ਉਹਨੂੰ ਜਾਣ ਨਹੀਂ ਦਿੱਤਾ ਗਿਆ। ਆਪਾਂ ਦੇਖਦੇ ਸ਼ੰਭੂ ਬਾਰਡਰ ਦੇ ਉੱਤੇ ਕਿੱਦਾਂ ਕਿਲ੍ਹੇਬੰਦੀ ਕੀਤੀ ਹੋਈ ਹੈ ਕਿ ਜਿੱਦਾਂ ਅਸੀਂ ਕੋਈ ਦੂਸਰੇ ਦੇਸ਼ ਦੇ ਹੋਈਏ। ਉੱਧਰ ਸਰਦਾਰ ਭਾਈ ਵਡਾਲਾ ਜੀ ਜਿਹੜੇ ਗੁਰੂ ਘਰ ਦੇ ਕੀਰਤਨੀਏ, ਸ੍ਰੀ ਦਰਬਾਰ ਸਾਹਿਬ ਦੇ ਸਾਬਕਾ ਕੀਰਤਨੀਏ ਨੇ ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਨੇ ਵੀ ਇੱਕ ਵੱਡਾ ਬਿਆਨ ਦਿੱਤਾ ਆ। ਉਹਨਾਂ ਨੇ ਕਿਹਾ ਆ ਕਿ ਜਿੰਨੇ ਰਸਤੇ ਦਿੱਲੀ ਨੂੰ ਜਾਂਦੇ ਨੇ ਕਿਸਾਨਾਂ ਨੂੰ ਸਾਰੇ ਰੋਕ ਦੇਣੇ ਚਾਹੀਦੇ ਆ, ਅਤੇ ਅਸੀਂ ਜਿਹੜਾ ਆ ਅਸੀਂ ਉਹਦੇ ਨਾਲੋਂ ਪਾਰਟੀਸ਼ਨ ਕਰ ਲੈਣੀ ਚਾਹੀਦੀ ਆ ਸਾਨੂੰ। ਜਿੰਨੇ ਰਸਤੇ ਦਿੱਲੀ ਨੂੰ ਜਾਂਦੇ ਨੇ ਉਹ ਆਉਣ ਜਾਣ ਲਈ ਸਦਾ ਲਈ ਬੰਦ ਕਰ ਦੇਣੇ ਚਾਹੀਦੇ। ਬਹੁਤ ਵੱਡਾ ਬਿਆਨ ਸਰਦਾਰ ਬਲਦੇਵ ਸਿੰਘ ਵਡਾਲਾ ਜਿਹੜੇ ਹਜ਼ੂਰੀ ਰਾਗੀ ਰਹੇ ਨੇ ਸ੍ਰੀ ਦਰਬਾਰ ਸਾਹਿਬ ਦੇ, ਅਤੇ ਉਹਨਾਂ ਨੇ ਵੀ ਪਿਛਲੇ ਦਿਨੀਂ ਜਿਹੜਾ ਆ ਉਹ ਸਰਦਾਰ ਜਗਜੀਤ ਸਿੰਘ Dallewall ਜਿਹੜੇ ਕਿਸਾਨ ਨੇਤਾ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ, ਉਹਨਾਂ ਦਾ ਹਾਲ ਚਾਲ ਪੁੱਛਣ ਉਹ ਖਨੌਰੀ ਗਏ ਸਨ। ਸੋ ਬਹੁਤ ਜ਼ਿਆਦਾ ਜਿਹੜਾ ਆ ਉਹ ਮਸਲਾ ਇਹ ਉਲਝਦਾ ਨਜ਼ਰ ਆ ਰਿਹਾ ਹੈ ਅਤੇ ਬਹੁਤ ਸਾਰੇ ਕਿਸਾਨ ਜਿਹੜੇ ਆ ਖਨੌਰੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਅਤੇ ਸੜਕਾਂ ਦੇ ਉੱਤੇ ਟਰੈਕਟਰ ਜਿਹੜੇ ਆ ਉਹ ਬੁੱਕਦੇ ਨਜ਼ਰ ਆ ਰਹੇ ਨੇ ਅਤੇ ਦਿੱਲੀ ਨੂੰ ਮੋਹਰੇ ਲਾਉਣ ਲਈ ਪੰਜਾਬੀ ਜਿਹੜੇ ਆ ਅਤੇ ਸਰਦਾਰ ਜਗਜੀਤ ਸਿੰਘ Dallewall, ਜਿਨ੍ਹਾਂ ਨੇ ਆਪਣਾ ਮਰਨ ਵਰਤ ਰੱਖ ਕੇ ਮੋਦੀ ਦੀ ਗੂੰਗੀ ਅਤੇ ਬੋਲੀ ਸਰਕਾਰ ਨੂੰ ਜਿਹੜਾ ਆ ਉਹ ਹਲੂਣਿਆ ਆ, ਅਤੇ ਪੰਜਾਬ ਦੇ ਵਿੱਚ ਜਿਹੜੇ ਲੋਕ ਸੁੱਤੇ ਪਏ ਨੇ, ਲੱਖੇ ਸਿਧਾਣੇ ਨੇ ਵੀ ਥੋੜ੍ਹੇ ਦਿਨ ਪਹਿਲਾਂ ਉੱਥੇ ਬਿਆਨ ਦਿੱਤਾ ਸੀ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਸੁੱਤੇ ਪਏ ਨੇ ਉਹਨਾਂ ਨੂੰ ਜਾਗ ਜਾਣਾ ਚਾਹੀਦਾ ਆ। ਅਤੇ ਇੱਕ ਹਿੰਦੂ ਵੀਰ ਜਿਹੜਾ ਆ ਉਹ ਵੀ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਖਨੌਰੀ ਪਹੁੰਚਿਆ ਆ ਅਤੇ ਉਹਨੇ ਵੀ ਕਿਹਾ ਆ ਮੈਂ Dallewall ਦੀ ਥਾਂ ਬੈਠਣ ਨੂੰ ਤਿਆਰ ਹਾਂ, ਜਦ ਕਿ ਮੇਰੇ ਕੋਲ ਇੱਕ ਮਰਲਾ ਵੀ ਜ਼ਮੀਨ ਦਾ ਨਹੀਂ ਹੈਗਾ। ਇਹ ਇਕੱਲੇ ਕਿਸਾਨ ਦਾ ਮਸਲਾ ਨਹੀਂ ਹੈ, ਇਹ ਆਪਣੇ ਸਾਰੇ ਲੋਕਾਂ ਦਾ ਮਸਲਾ ਹੈ, ਕਿਉਂਕਿ ਜਿੱਥੇ ਵੱਡਾ ਕਾਰਪੋਰੇਟ ਆੜ੍ਹਤੀਆਂ ਨੂੰ ਖਾ ਜਾਏਗਾ। ਹੁਣ ਜੇ ਪ੍ਰਾਈਵੇਟ ਸੈਕਟਰ ਆਪਣੀਆਂ ਮੰਡੀਆਂ ਦੇ ਖਿਲਾਫ ਖੜ੍ਹਾ ਹੋ ਜਾਂਦਾ ਆ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਆ ਕਿ ਅਸੀਂ ਤੁਹਾਡੀ ਫਸਲ ਜਿਹੜੀ ਆ ਖੇਤ ਦੇ ਵਿੱਚੋਂ ਚੱਕਣ ਨੂੰ ਤਿਆਰ ਹਾਂ, ਅਤੇ ਜਿਹੜੀਆਂ ਆਪਣੀਆਂ ਮੰਡੀਆਂ ਆ ਉਹ ਕਿੱਧਰ ਜਾਣਗੀਆਂ, ਹੈ ਨਾ। ਅਤੇ ਇਸ ਕਰਕੇ ਕਾਰਪੋਰੇਟ ਜਿਹੜਾ ਆ ਉਹ ਸਰਕਾਰ ਦੇ ਨਾਲ ਮਿਲ ਕੇ ਬਹੁਤ ਚੋਰ ਮੋਹਰੀਆਂ ਰਾਹੀਂ ਖੇਤੀ ਸੈਕਟਰ ਦੇ ਉੱਤੇ ਕਾਬਜ਼ ਹੋਣਾ ਚਾਹੁੰਦਾ ਆ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਜਿੰਨੇ SKM ਦਾ ਆ ਉਹ ਇਸ ਗੱਲ ਨੂੰ ਸਮਝਦਾ ਹੈ। ਇਸ ਕਰਕੇ ਉਹ ਅੱਗੇ ਲੱਗੇ ਹੋਏ ਨੇ ਅਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਜਿਹੜਾ ਆ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਅਤੇ ਜਿਹੜੀਆਂ ਇਹ ਮੰਗਾਂ ਨੇ ਕਿਸਾਨ ਮਜ਼ਦੂਰ ਦੀਆਂ, ਇਹਦੇ ਵਿੱਚ ਆਪਾਂ ਸਾਰੇ ਆ ਜਾਂਦੇ ਹਾਂ, ਛੋਟੇ ਦੁਕਾਨਦਾਰ ਅਤੇ ਆਮ ਲੋਕ, ਮਜ਼ਦੂਰ ਜਿਹੜੇ ਆ ਉਹਨਾਂ ਦੀ ਮਜ਼ਦੂਰੀ ਦੀ ਵੀ ਜਿਹੜੀ ਆ ਉਹ ਵੀ ਗੱਲ ਕੀਤੀ ਗਈ ਹੈ। ਇਹ ਸਾਰੀਆਂ ਮੰਗਾਂ ਜਿਹੜੀਆਂ ਆ ਇਹ ਭਾਰਤ ਸਰਕਾਰ ਨੂੰ ਜਿਹੜੀਆਂ ਉਹ ਰੱਖੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਆ ਕਿ ਸਰਕਾਰ ਚਾਹੁੰਦੀ ਹੈ ਕਿ ਇੱਦਾਂ ਦਾ ਕੁਝ ਬਣ ਨਹੀਂ ਸਕਦਾ, ਇਹ ਬਹੁਤ ਫਸਲਾਂ 'ਤੇ ਜਿਹੜਾ ਆ MSP ਨਹੀਂ ਦਿੱਤਾ ਜਾ ਸਕਦਾ। ਪਰ ਕਿਸਾਨ ਲੀਡਰ ਜਿਹੜੇ ਆ ਉਹ ਬੜੇ ਪੜ੍ਹੇ ਲਿਖੇ ਨੇ, ਸੁਲਝੇ ਹੋਏ ਨੇ ਅਤੇ ਉਹਨਾਂ ਨੇ ਫਾਰਮੂਲੇ ਵੀ ਦੱਸੇ ਆ ਕਿ ਇੱਦਾਂ ਇੱਦਾਂ ਕਰਕੇ ਜਿਹੜਾ ਆ ਇਹ MSP ਜਿਹੜਾ ਦਿੱਤਾ ਜਾ ਸਕਦਾ ਆ। ਜੇ ਕਿਸਾਨ ਦੇ ਕੋਲੋਂ 2 ਰੁਪਈਏ ਆਲੂ ਖਰੀਦ ਕੇ ਉਸ ਨੂੰ 40 ਤੋਂ 50 ਰੁਪਏ ਵੇਚਿਆ ਜਾ ਰਿਹਾ ਆ ਅਤੇ ਫਿਰ ਕਿਉਂ ਨਹੀਂ ਇਹ 'ਤੇ MSP guarantee ਕਾਨੂੰਨ ਬਣਾਇਆ ਜਾ ਰਿਹਾ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੂੰ ਝੁਕਾਉਣ ਵਾਸਤੇ ਸਰਦਾਰ ਜਗਜੀਤ ਸਿੰਘ Dallewall ਜਿਹੜੇ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ ਅਤੇ ਬਹੁਤ ਕਿਸਾਨ ਜਿਹੜੇ ਆ ਉਹ ਸ਼ੰਭੂ ਅਤੇ khanori boder 'ਤੇ ਡਟੇ ਹੋਏ ਨੇ ਅਤੇ ਅੱਜ ਦੇਸ਼ ਦੇ ਵੱਖ-ਵੱਖ ਥਾਵਾਂ 'ਤੇ ਜਿਹੜਾ ਉਹ ਟਰੈਕਟਰ ਮਾਰਚ ਨਿਕਲ ਰਿਹਾ ਆ ਅਤੇ ਵੱਖ-ਵੱਖ ਲੀਡਰ ਜਿਹੜੇ ਆ, ਜਿਨ੍ਹਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਲੁਧਿਆਣੇ ਤੋਂ ਰਾਜਾ ਵੜਿੰਗ ਜੀ ਉਹ ਵੀ ਪਹੁੰਚੇ ਹੋਏ ਸਨ, ਗੁਰਕੀਰਤ ਕੋਟਲੀ ਜਿਹੜੇ ਉਹ ਵੀ ਅੱਜ ਪਹੁੰਚੇ ਨੇ ਉੱਥੇ। ਸੋ Dallewall ਦੀ ਸਪੋਰਟ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਹੜਾ ਉਹ ਟਰੈਕਟਰ ਮਾਰਚ ਨਿਕਲ ਰਿਹਾ ਆ ਅਤੇ ਬਹੁਤ ਸਾਰੇ ਕਲਾਕਾਰ ਜਿਹੜੇ ਆ ਬੱਬੂ ਮਾਨ ਦੇ ਨਾਲ ਨਾਲ R Nait ਵੀ ਜਿਹੜਾ ਅੱਜ ਉਹ ਉੱਥੇ ਪਹੁੰਚੇ ਨੇ ਅਤੇ ਸਰਦਾਰ Dallewall ਜੀ ਨੇ ਕਿਹਾ ਆ ਕਿ ਮੇਰੀ ਸਿਹਤ ਦਾ ਤੁਸੀਂ ਫਿਕਰ ਨਾ ਕਰੋ ਅਤੇ ਡਟੇ ਰਹੋ, ਬਸ ਆਪਾਂ ਇਹ ਮੋਰਚਾ ਜਿਹੜਾ ਹਰ ਹਾਲਤ ਜਿੱਤਣਾ ਆ ਅਤੇ ਆਪਾਂ ਨੂੰ ਇਨਸਾਫ ਚਾਹੀਦਾ ਆ। ਆਪਾਂ MSP ਦੇ ਨਾਲ ਨਾਲ ਹੋਰ ਜਿਹੜੇ ਗਰੰਟੀ ਕਾਨੂੰਨ ਨੇ ਉਹ ਮੋਦੀ ਸਰਕਾਰ ਦੇ ਕੋਲੋਂ ਬਣਵਾਉਣੇ ਨੇ ਅਤੇ ਉਹਨਾਂ ਨੇ ਇੱਕ ਖੂਨ ਦੇ ਨਾਲ ਚਿੱਠੀ ਵੀ ਲਿਖੀ ਹੈ ਮੋਦੀ ਨੂੰ। ਅੱਜ ਉਹ ਚਿੱਠੀ ਜਿਹੜੀ ਹੈ ਅਤੇ SDM ਨੂੰ ਦਿੱਤੀ ਜਾਏਗੀ ਮੋਦੀ ਦੇ ਨਾਮ 'ਤੇ ਅਤੇ ਜਿਹੜਾ ਮਸਲਾ ਆ ਉਹ ਉਲਝਦਾ ਨਜ਼ਰ ਆ ਰਿਹਾ। SKM ਨੇ ਜਿਹੜੀ 24 ਤਰੀਕ ਨੂੰ ਮੀਟਿੰਗ ਸੱਦ ਲਈ ਹੈ। ਸਰਦਾਰ ਰੁਲਦੂ ਸਿੰਘ ਮਾਨਸਾ ਜਿਹੜੇ ਇਸ ਮੋਰਚੇ ਤੋਂ ਵੱਖਰੇ ਚੱਲ ਰਹੇ ਸਨ, ਉਹਨਾਂ ਨੇ ਕਿਹਾ ਕਿ ਮੈਨੂੰ SKM ਦੀਆਂ ਸਾਰੀਆਂ ਹਦਾਇਤਾਂ ਜਿਹੜੀਆਂ ਉਹ ਪ੍ਰਵਾਨ ਹੋਣਗੀਆਂ, ਜੋ ਵੀ ਉਹ ਫੈਸਲਾ ਕਰਨਗੇ ਮੈਂ ਉਹਨਾਂ ਦੇ ਨਾਲ ਹਾਂ। ਅਤੇ ਸਰਦਾਰ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਇੱਕ ਚਿੱਠੀ ਲਿਖ ਕੇ ਸਾਰੇ SKM ਨੂੰ ਬੇਨਤੀ ਕੀਤੀ ਸੀ, ਬੜੀ ਭਾਵੁਕ ਚਿੱਠੀ ਸੀ ਕਿ ਖੇਤੀ ਸੈਕਟਰ ਨੂੰ ਕਾਰਪੋਰੇਟ ਤੋਂ ਬਚਾਉਣ ਲਈ ਸਾਨੂੰ ਸਭ ਨੂੰ ਇਕੱਠਾ ਹੋਣਾ ਪਵੇਗਾ। SKM ਦੀਆਂ ਜਥੇਬੰਦੀਆਂ ਨੂੰ ਸਰਵਣ ਸਿੰਘ ਪੰਧੇਰ ਨੇ ਬੜੀ ਭਾਵੁਕ ਕਰ ਦੇਣ ਵਾਲੀ ਚਿੱਠੀ ਲਿਖੀ ਸੀ। ਸਾਡਾ ਅੰਦੋਲਨ ਜਿਹੜਾ ਆ, ਅੰਦੋਲਨ ਜਿੱਤ ਜਿਹੜੀ ਆ ਅੰਦੋਲਨ ਦੀ, ਉਹ ਸਾਡਾ ਏਕਾ ਜਿਹੜਾ ਆ ਉਹ ਹੀ ਲਿਆ ਸਕਦਾ ਕਿ ਜੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਅਤੇ ਆਪਾਂ ਇਹ ਜਿਹੜਾ ਮੋਰਚਾ ਆ ਉਸ ਨੂੰ ਜਿੱਤ ਸਕਾਂਗੇ। ਸੋ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, SKM ਨੇ Dallewall ਦੀ ਵਿਗੜਦੀ ਸਿਹਤ ਤੇ ਜਿਹੜੀ ਉਹ ਬਹੁਤ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਨੇ ਕਿਹਾ ਅਗਰ Dallewall ਨੂੰ ਕੁਝ ਹੁੰਦਾ ਤਾਂ ਮੋਦੀ ਦੇ ਨਾਲ ਨਾਲ ਹਰਿਆਣੇ ਦਾ CM ਜਿਹੜਾ ਉਹ ਵੀ ਜ਼ਿੰਮੇਵਾਰ ਹੋਏਗਾ। ਸੋ ਜਿਹੜਾ 21 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ Dallewall ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਅਤੇ ਉੱਧਰ ਕਿਸਾਨ ਲੀਡਰਾਂ ਨੂੰ ਭਾਵੁਕ ਕਰਦੀ ਇੱਕ ਚਿੱਠੀ ਸਰਵਣ ਸਿੰਘ ਪੰਧੇਰ ਨੇ ਲਿਖੀ ਹੈ। ਉਹਨਾਂ ਨੇ ਕਿਹਾ ਕਿ ਖੇਤੀ ਸੈਕਟਰ ਨੂੰ ਬਚਾਉਣ ਲਈ, ਕਾਰਪੋਰੇਟ ਤੋਂ ਬਚਾਉਣ ਲਈ ਸਾਨੂੰ ਸਭ ਨੂੰ ਇਕੱਠਾ ਹੋਣਾ ਪਵੇਗਾ। SKM ਦੀਆਂ ਜਥੇਬੰਦੀਆਂ ਨੂੰ ਸਰਵਣ ਸਿੰਘ ਪੰਧੇਰ ਨੇ ਭਾਵੁਕ ਕਰ ਦੇਣ ਵਾਲੀ ਇੱਕ ਚਿੱਠੀ ਲਿਖੀ ਹੈ। ਅੰਦੋਲਨ ਦੀ ਜਿੱਤ ਸਾਡਾ ਏਕਾ ਪੱਕੀ ਕਰੇਗਾ, ਇਹ ਚਿੱਠੀ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੈ। ਅਤੇ ਉੱਥੇ ਹੀ ਸਰਦਾਰ ਜਗਜੀਤ ਸਿੰਘ Dallewall ਆ ਜਿਹੜੇ, ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਤਕਰੀਬਨ ਸਾਰੇ ਭਾਰਤ ਦੇ ਵਿੱਚ, ਜਿਹਦੇ ਵਿੱਚ ਹਰਿਆਣਾ ਸਭ ਤੋਂ ਅੱਗੇ ਹੈ, ਉੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਕਿਸਾਨਾਂ ਦੀ ਜਿੱਤ ਲਈ, ਫਾਰਮਰ ਦੀ ਸਪੋਰਟ ਵਾਸਤੇ ਥਾਂ ਥਾਂ 'ਤੇ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਉੱਥੇ।